ਸਮੇਂ-ਸਮੇਂ ਦੀਆਂ ਸਰਕਾਰਾਂ ਵੱਲੋਂ ਜਿੱਥੇ ਲੋਕਾਂ ਨੂੰ ਬੁਨਿਆਦੀ ਸਹੂਲਤਾਂ ਦੇਣ ਦੇ ਕਈ ਵਾਅਦੇ ਦਾਅਵੇ ਕੀਤੇ ਜਾਂਦੇ ਨੇ, ਉੱਥੇ ਹੀ ਇਸੇ ਦੇ ਚਲਦਿਆਂ ਜੇਕਰ ਗੱਲ ਕੀਤੀ ਜਾਵੇ ਪੁਲਿਸ ਵਿਭਾਗ ਦੀ, ਤੇ ਪੁਲਿਸ ਵਿਭਾਗ ਦੇ ਵਿੱਚ ਆਮ ਲੋਕਾਂ ਨੂੰ ਜੋ ਪੁਲਿਸ ਅਧਿਕਾਰੀਆਂ ਤੱਕ ਪਹੁੰਚ ਕਰਨ ਵਾਸਤੇ, ਦਫ਼ਤਰਾਂ ਵਿੱਚ ਮਿਲਣ ਵਾਸਤੇ ਕਈ ਤਰ੍ਹਾਂ ਦੀਆਂ ਜੋ ਮੁਸ਼ਕਲਾਂ ਜੋ ਉਹ ਪੇਸ਼ ਆਉਂਦੀਆਂ ਨੇ, ਜਿਸ ਨੂੰ ਲੈ ਕੇ ਪੁਲਿਸ ਜ਼ਿਲ੍ਹਾ ਬਟਾਲਾ ਵੱਲੋਂ ਇੱਕ ਅਹਿਮ ਉਪਰਾਲਾ ਵਿੱ- ਵਿੱਢਿਆ ਗਿਆ। ਤੁਹਾਨੂੰ ਦੱਸ ਦਈਏ ਕਿ ਐਸਐਸਪੀ ਬਟਾਲਾ ਵੱਲੋਂ ਜੋ ਇੱਕ ਆਧੁਨਿਕ ਸਹੂਲਤਾਂ ਨਾਲ ਲੈਸ ਮਿਲਨੀ ਲਾਉਂਜ ਦਾ ਜੋ ਅੱਜ ਓਪਨਿੰਗ ਕੀਤੀ ਗਈ ਹੈ, ਜਿਸ ਨੂੰ ਲੈ ਕੇ ਬਟਾਲਾ ਦੇ ਐਸਐਸਪੀ ਜੋ ਨੇ ਸੁਹੇਲ ਕਾਸਮ ਮੀਰ, ਉਹਨਾਂ ਦਾ ਇਸ ਸੰਬੰਧ ਦੇ ਵਿੱਚ ਕੀ ਕਹਿਣਾ, ਕੀ ਜਾਣਕਾਰੀ ਦਿੰਦੇ ਨੇ, ਆਓ ਗੱਲਬਾਤ ਕਰ ਲੈਂਦੇ ਹਾਂ।
ਅੱਜ ਮੈਨੂੰ ਦੱਸਦੇ ਹੋਏ ਬੜੀ ਖੁਸ਼ੀ ਹੋ ਰਹੀ ਹੈ ਕਿ ਅੱਜ ਅਸੀਂ ਮਿਲਨੀ ਲਾਉਂਜ, ਜਿਹੜਾ ਇੱਕ luxurious state of the art visitor waiting hall ਹੈ, ਉਹਨੂੰ ਅੱਜ ਅਸੀਂ ਪੁਲਿਸ ਡਿਸਟ੍ਰਿਕਟ ਬਟਾਲਾ ਦੀ ਪਬਲਿਕ ਲਈ ਡੈਡੀਕੇਟ ਕਰਤਾ। ਇਹ ਬੇਸਿਕਲੀ ਜਦੋਂ ਮੈਂ ਇੱਥੇ ਜੁਆਇਨ ਕੀਤਾ ਸੀਗਾ ਐਜ਼ ਐਸਐਸਪੀ, ਤਾਂ ਇੱਥੇ ਜਿਹੜੇ ਬਾਹਰੋਂ ਫਰਿਆਦੀ ਆਉਂਦੇ ਹੈ ਜਾਂ ਲੋਕੀ ਮਿਲਣ ਲਈ ਆਉਂਦੇ ਆ ਆਫਸਰਸ ਨੂੰ, ਤਾਂ ਉਹਨਾਂ ਲਈ ਕੋਈ ਪ੍ਰੋਪਰ ਥਾਂ ਨਹੀਂ ਸੀਗੀ। ਤਾਂ ਅੰਦਰ ਮੈਂ ਸਕਰੀਨ ਤੇ ਦੇਖਦਾ ਹੁੰਦਾ ਸੀਗਾ ਕਿ ਲੋਕੀ ਕਤਾਰਾਂ ਬਣਾ ਕੇ ਖੜੀ ਧੁੱਪ ਦੇ ਵਿੱਚ ਅ, ਖੜਦੇ ਹੁੰਦੇ ਸੀਗੇ, which was very undignified and inhospitable. ਤਾਂ ਉਸ ਚੀਜ਼ ਨੂੰ ਚੇਂਜ ਕਰਨ ਲਈ under the guidance of worthy D G P Punjab ਫਿਰ ਅ, ਅਸੀਂ ਇਹ ਇਨੀਸ਼ੀਏਟਿਵ ਲੈ ਲਿਆ। ਤਾਂ ਇਸ ਤਰ੍ਹਾਂ ਫਿਰ ਇਹ ਅਸੀਂ ਇੱਕ modern state of the art waiting room ਬਣਾਇਆ। ਇਹਦੇ ਵਿੱਚ ਸਾਡੇ ਦੋ ਤਿੰਨ ਆਬਜੈਕਟਿਵਸ ਸੀਗੇ। ਇੱਕ ਤਾਂ ਜਿਹੜੇ ਬਾਹਰੋਂ ਫਰਿਆਦੀ ਆਉਂਦੇ ਹੈ ਜਾਂ ਵੈਸੇ ਵੀ ਕੋਈ ਮਿਲਣ ਲਈ ਆਉਂਦਾ ਹੈ, ਉਹਨੂੰ ਇੱਕ ਵੈਲਕਮਿੰਗ ਐਨਵਾਇਰਮੈਂਟ ਪ੍ਰੋਵਾਈਡ ਕਰਾਉਣਾ, ਸੋ that ਜਦੋਂ ਤੱਕ ਉਹਨਾਂ ਦੀ ਵਾਰੀ ਆਉਂਦੀ ਹੈ, ਉਹ ਕੰਫਰਟੇਬਲੀ ਆਪਣਾ ਇੱਥੇ ਵੇਟ ਕਰ ਸਕਦੇ ਹੈ। ਤਾਂ ਇਸ ਤੋਂ ਇਲਾਵਾ ਤੁਸੀਂ ਜਿਵੇਂ ਦੇਖ ਸਕਦੇ ਹੋ, ਅਸੀਂ ਇੱਥੇ ਸਕਰੀਨਸ ਵੀ ਲਾਈਆਂ ਹੈ। ਇਹਦੇ ਵਿੱਚ ਜਿਹੜੀ ਪੰਜਾਬ ਪੁਲਿਸ ਦੀ ਜਿਹੜੀ ਕੋਈ ਪਬਲਿਕ ਇੰਟਰਸਟ ਦੇ ਵਿੱਚ ਜਿਹੜੀ ਮੈਸੇਜਸ ਹੈ, ਉਹ ਡਿਸਪਲੇ ਹੋਣਗੀਆਂ, ਸੋ that ਜਦੋਂ ਤੱਕ ਕੋਈ ਫਰਿਆਦੀ ਇੱਥੇ ਵੇਟ ਕਰ ਰਿਹਾ ਹੈ, ਉਹਨੂੰ ਅਵੇਅਰਨੈਸ ਵੀ ਮਿਲਦੀ ਰਹੂਗੀ, ਭਾਵੇਂ ਉਹ ਸਾਈਬਰ ਫਰਾਡਸ ਨੂੰ ਲੈ ਕੇ ਹੈ ਜਾਂ ਜਿਹੜਾ ਡਰੱਗ ਟਿਪਸ ਨੂੰ ਉਹ ਅ, ਸਾਡਾ ਜਿਹੜਾ ਸੇਫ ਪੰਜਾਬ ਪਲੇਟਫਾਰਮ ਹੈ, ਤਾਂ ਇਸ ਤਰ੍ਹਾਂ ਉਹ ਸ਼ੇਅਰ ਵੀ ਕਰ ਸਕਦਾ ਹੈ। ਐਂਡ ਅਖੀਰ ਦੇ ਵਿੱਚ ਅਸੀਂ ਸਿਰਫ ਇੱਕ ਮਾਡਰਨ ਇਨਫਰਾਸਟ੍ਰਕਚਰ ਕ੍ਰੀਏਟ ਨਹੀਂ ਕਰਤਾ, ਬਲਕਿ ਪੂਰਾ ਜਿਹੜਾ ਗ੍ਰੀਵੈਂਸ ਰਿਡਰਸਲ ਵਾਲਾ ਜਿਹੜਾ ਸਿਸਟਮ ਹੈ, ਉਹਨੂੰ ਸਟ੍ਰੀਮਲਾਈਨ ਕਰਨ ਦੀ ਕੋਸ਼ਿਸ਼ ਕੀਤੀ ਹੈ। ਜਿਵੇਂ ਉੱਥੋਂ ਕੋਈ ਕੰਪਲੇਨੈਂਟ ਆ ਜਾਊਗਾ, ਇੱਥੇ ਜਿਹੜਾ ਇਹ ਹੈਲਪ ਡੈਸਕ ਬਣਾਇਆ, ਉੱਥੇ ਉਹ ਰਿਸੀਵ ਹੋਗਾ। ਇੱਥੇ ਇਸ ਕੰਪਿਊਟਰ ਤੇ ਉੱਤੇ ਉਹਦੀ ਜਿਹੜੀ ਡਿਟੇਲਸ ਉਹ ਨੋਟ ਹੋਣਗੀਆਂ। ਇਹ ਜਿਹੜਾ ਵੈਬਕੈਮ ਲਗਾ ਹੈ, ਇਹਦੇ ਰਾਹੀਂ ਉਹਦੀ ਫੋਟੋ ਖਿੱਚੀ ਜਾਊਗੀ, ਤਾਂ ਉਸ ਤੋਂ ਬਾਅਦ ਉਹ ਉਹਦੀ ਹਿਸਟਰੀ ਲੈ ਕੇ ਪ੍ਰੋਪਰ ਜਿਹੜਾ ਅਪਰੋਪਰੀਏਟ ਅਫਸਰ ਹੈ, ਉਹਨੂੰ ਰੂਟ ਕੀਤਾ ਜਾਊਗਾ। ਇਹਦੇ ਵਿੱਚ ਸਾਡਾ ਵੀ ਇਹ ਫਾਇਦਾ ਹੋਗਾ ਕਿ ਸਾਡੇ ਕੋਲ ਇੱਕ ਡੇਟਾਬੇਸ ਬਣ ਜਾਊਗਾ, ਸੋ that ਆਪਾਂ ਵੀ ਐਨਾਲਾਈਜ਼ ਕਰ ਸਕਦੇ ਆਪਣੇ ਲੈਵਲ ਤੇ ਕਿ ਕਿਸ ਏਰੀਆ ਤੋਂ ਜ਼ਿਆਦਾ ਫਰਿਆਦੀ ਸਾਡੇ ਕੋਲ ਆ ਰਹੇ ਨੇ, ਮਤਲਬ ਕੋਈ ਸਪੈਸੀਫਿਕ ਥਾਣਾ ਹੈ, ਤਾਂ ਆਪਾਂ ਫਿਰ ਗਰਾਊਂਡ ਲੈਵਲ ਤੇ ਵੀ ਕਰੈਕਟਿਵ ਮੈਜਰਸ ਲੈ ਸਕਦੇ ਹਾਂ।
ਸਰ, ਅਗਰ ਕੋਈ ਐਸਐਸਪੀ, ਐਸਪੀ ਜਾਂ ਡੀਐਸਪੀ ਨੂੰ ਮਿਲਣਾ ਚਾਹਵੇ ਤਾਂ ਉਹ ਇੱਥੇ ਪਹੁੰਚਦਾ ਹੈ, ਤਾਂ ਉਹਦੀ ਫਿਰ ਮੁਲਾਕਾਤ ਕਿਸ ਤਰੀਕੇ ਨਾਲ ਹੋ ਸਕਦੀ ਹੈ ਅਫਸਰ ਨਾਲ? ਕਿਉਂਕਿ ਅੱਗੇ ਤੇ ਸਿੱਧਾ ਆਫਿਸ ਦੇ ਦਫ਼ਤਰ ਦੇ ਬਾਹਰ ਖੜ੍ਹ ਕੇ ਉਹ ਅੰਦਰ ਆਪਣਾ ਸੁਨੇਹਾ ਭੇਜ ਸਕਦਾ ਸੀ, ਪਰ ਇੱਥੇ ਫਿਰ ਕਿਸ ਤਰ੍ਹਾਂ ਮਿਲ ਸਕਦਾ ਹੈ?
ਇੱਥੇ ਅ, ਕੋਈ ਆਇਆ, ਉਹਨੇ ਆਪਣੀ ਡਿਟੇਲਸ ਇੱਥੇ ਨੋਟ ਕਰਾਈਆਂ ਐਂਡ ਆਪਣਾ he would state the purpose of the visit ਕਿ ਕਿਹਨੂੰ ਮਿਲਣਾ ਹੈ, ਪਰਪਸ ਕੀ ਹੈ। ਉਸ ਤੋਂ ਬਾਅਦ ਇੱਥੇ ਉਹਦੀ ਡਿਟੇਲਸ ਜਿਹੜੀ ਹੈ ਨੋਟ ਹੋਣਗੀਆਂ ਐਂਡ ਉਹਨੂੰ ਫਿਰ ਅਪਰੋਪਰੀਏਟ ਅਫਸਰ ਨੂੰ ਭੇਜਿਆ ਜਾਵੇਗਾ, ਨਾਲ ਉਹਦੀ ਡਿਟੇਲਸ ਵੀ ਉੱਥੇ ਭੇਜੀਆਂ ਜਾਣਗੀਆਂ, ਸੋ that ਅਫਸਰ ਨੂੰ ਵੀ ਪਤਾ ਉਹ ਬੇਸਿਕਲੀ ਕਾਹਦੇ ਲਈ ਆਇਆ ਹੈ, ਤਾਂ ਪ੍ਰੋਪਰਲੀ ਉਹਨੂੰ ਐਡਰੈਸ ਕੀਤਾ ਜਾ ਸਕਦਾ।
ਸਰ, ਫਾਇਦਾ ਕਿੰਨਾ ਕੁ ਮਿਲੇਗਾ ਲੋਕਾਂ ਨੂੰ ਜਿਹੜੇ ਬਕਾਇਦਾ ਇੱਥੇ ਐਸਐਸਪੀ ਦਫ਼ਤਰ ਪਹੁੰਚਦੇ ਸੀ ਪਹਿਲਾਂ?
ਤੁਸੀਂ ਦੇਖੋ, ਮਤਲਬ ਤੁਸੀਂ ਸਾਰੇ ਹੀ ਆਂਦੇ ਰਹੇ, ਬਾਹਰ ਧੁੱਪੇ ਖੜੇ ਹੁੰਦੇ ਸੀਗੇ, ਤਾਂ ਇੱਕ ਕੰਫਰਟੇਬਲ ਇੱਕ ਐਨਵਾਇਰਮੈਂਟ ਸਾਰਿਆਂ ਨੂੰ ਹੁਣ ਪ੍ਰੋਵਾਈਡ ਹੋਊਗਾ। ਜਿਹੜਾ ਵੀ ਬੰਦਾ ਬਾਹਰੋਂ ਆ ਜਾਊਗਾ, ਜਦੋਂ ਤੱਕ, ਕਿਉਂਕਿ ਫੁੱਟਫਾਲ ਐਸਐਸਪੀ ਦਫ਼ਤਰ ਬਹੁਤ ਹੈਗਾ, ਤਾਂ ਜਦੋਂ ਤੱਕ ਅ, ਵਾਰੀ ਆ ਜਾਂਦੀ ਹੈ, ਕੰਫਰਟੇਬਲੀ ਉਹ ਇੱਥੇ ਬਹਿ ਸਕਦੇ ਹੈ ਪ੍ਰੋਪਰਲੀ, ਤਾਂ ਜਦੋਂ ਤੱਕ ਫਿਰ ਉਹਨਾਂ ਨੂੰ ਜਿਹੜਾ ਕੰਸਰਨਡ ਅਫਸਰ ਹੈ।
ਜੇ ਬਟਾਲਾ ਪੁਲਿਸ ਜ਼ਿਲ੍ਹਾ ਦੀ ਗੱਲ ਕਰੀਏ ਤਾਂ ਸਿਰਫ ਇੱਥੇ ਬਣਾਇਆ ਗਿਆ ਕਿ ਬਾਕੀ ਪੁਲਿਸ ਜ਼ਿਲ੍ਹਿਆਂ 'ਚ ਵੀ ਬਣਾਇਆ ਗਿਆ ਜੀ ਇਸ ਤਰੀਕੇ ਦਾ?
ਨਹੀਂ, ਕੁਝ ਜ਼ਿਲ੍ਹਿਆਂ ਦੇ ਵਿੱਚ ਹੈਗਾ ਬਟ ਇੱਥੇ ਨਹੀਂ ਸੀਗਾ। ਅ, ਸਾਡੀ ਫਿਰ ਕੋਸ਼ਿਸ਼ ਸੀਗੀ ਕਿ ਆਪਾਂ ਬਣਾ ਲਈਏ, ਬਟ ਇਹੀ ਸੀਗਾ ਕਿ ਜੇ ਬਣਾਉਣਾ ਹੈ ਤਾਂ ਆਪਾਂ ਬੈਸਟ ਬਣਾਈਏ।
ਸੋ ਐਸਐਸਪੀ ਬਟਾਲਾ ਨੇ ਜੋ ਜਾਣਕਾਰੀ ਦਿੰਦਿਆਂ ਹੋਇਆ ਦੱਸਿਆ ਕਿ ਇਹ ਜੋ ਲੋਕਾਂ ਦੀਆਂ ਪੁਲਿਸ ਸੇਵਾਵਾਂ ਨੇ, ਇਹਨੂੰ ਡਿਜੀਟਲ ਪ੍ਰਣਾਲੀ ਦੇ ਨਾਲ ਜੋੜਨ ਵਾਸਤੇ ਇਹ ਜੋ ਮਿਲਨੀ ਲਾਉਂਜ ਆ, ਇਸ ਦੀ ਓਪਨਿੰਗ ਕੀਤੀ ਗਈ ਹੈ, ਜਿਸ ਦੇ ਵਿੱਚ ਕਈ ਤਰ੍ਹਾਂ ਦੇ ਜਿਹੜੇ ਨੇ ਲੋਕਾਂ ਦੀਆਂ ਸਹੂਲਤਾਂ ਵਾਸਤੇ ਪ੍ਰਬੰਧ ਕੀਤੇ ਗਏ ਨੇ। ਉਹਨਾਂ ਨੇ ਦੱਸਿਆ ਕਿ ਇੱਥੇ ਇੱਕ ਸਪੈਸ਼ਲ ਡੈਸਕ ਦਾ ਪ੍ਰਬੰਧ ਕੀਤਾ ਗਿਆ, ਜਿਸ ਦੇ ਉੱਪਰ ਜੋ ਇੱਕ ਅਧਿਕਾਰੀ ਦੀ ਡਿਊਟੀ ਲਗਾਈ ਜਾਏਗੀ, ਇੱਕ ਮੁਲਾਜ਼ਮ ਦੀ ਡਿਊਟੀ ਲਗਾਈ ਜਾਵੇਗੀ, ਜੋ ਲੋਕਾਂ ਦੀਆਂ ਸ਼ਿਕਾਇਤਾਂ ਨੇ ਜਾਂ ਕਿਸੇ ਤਰ੍ਹਾਂ ਦੀ ਵੀ ਕੋਈ ਮੁਸ਼ਕਲ ਹੈ, ਸਮੱਸਿਆ, ਉਸ ਦੀ ਡਿਟੇਲ ਜੋ ਹੈ ਉਸ ਦੇ ਉੱਪਰ ਦਰਜ ਕੀਤੀ ਜਾਵੇਗੀ। ਉਹਨਾਂ ਨੇ ਇਹ ਵੀ ਦੱਸਿਆ ਕਿ ਇੱਥੇ ਇੱਕ ਐਲਈਡੀ ਸਕਰੀਨ ਜੋ ਹੈ, ਉਸ ਦੇ ਉੱਪਰ ਐਸਐਸਪੀ ਬਟਾਲਾ ਦੀ ਜਿਹੜੀ ਹੈ ਉਹ ਸਿੱਧੀ ਨਜ਼ਰ ਹੋਵੇਗੀ, ਉਹਦੀ ਨਿਗਰਾਨੀ, ਐਸਐਸਪੀ ਬਟਾਲਾ ਦੀ ਕਹਿਣ ਦਾ ਮਤਲਬ ਨਿਗਰਾਨੀ ਦੇ ਵਿੱਚ ਇਹ ਸਾਰਾ ਜੋ ਸਿਸਟਮ ਚੱਲੇਗਾ। ਸੋ ਲੋਕਾਂ ਦੀ ਤੁਹਾਨੂੰ ਦੱਸ ਦਈਏ, ਜੋ ਖੱਜਲ ਖੁਆਰੀ ਦਫ਼ਤਰਾਂ ਦੇ ਵਿੱਚ ਹੈ, ਅਫਸਰਾਂ ਨੂੰ, ਅਧਿਕਾਰੀਆਂ ਨੂੰ ਮਿਲਣ ਵਾਸਤੇ ਹੁੰਦੀ ਆਈ ਹੈ, ਉਸ ਨੂੰ ਰੋਕਣ ਵਾਸਤੇ, ਲੋਕਾਂ ਨੂੰ ਸਹੂਲਤਾਂ ਦੇਣ ਵਾਸਤੇ ਇਸ ਮਿਲਨੀ ਲਾਉਂਜ ਦਾ ਜੋ ਹੈ ਇਹ ਓਪਨਿੰਗ ਕੀਤੀ ਗਈ ਹੈ। ਹੁਣ ਆਉਣ ਵਾਲੇ ਸਮੇਂ ਦੇ ਵਿੱਚ ਦੇਖਣਾ ਇਹ ਹੈ ਕਿ ਇਹ ਜੋ ਮਿਲਨੀ ਲਾਉਂਜ ਦੀ ਓਪਨਿੰਗ ਕੀਤੀ ਗਈ ਹੈ, ਇਹ ਜੇ ਲੋਕਾਂ ਵਾਸਤੇ ਬਟਾਲਾ ਪੁਲਿਸ ਵੱਲੋਂ ਜੋ ਹੈ ਉਪਰਾਲਾ ਕੀਤਾ ਗਿਆ ਹੈ, ਇਹ ਲੋਕਾਂ ਵਾਸਤੇ ਕਿੰਨਾ ਕੁ ਵਰਦਾਨ ਸਾਬਤ ਹੁੰਦਾ ਹੈ, ਇਹ ਆਉਣ ਵਾਲਾ ਸਮਾਂ ਦੱਸੇਗਾ। ਹੁਣ ਤੱਕ ਲਈ ਇੰਨਾ ਹੀ। ਸਹਿਯੋਗੀ ਕੈਮਰਾ ਪਰਸਨ ਅਰਸ਼ਦੀਪ ਦੇ ਨਾਲ ਮੈਂ ਗੁਰਵਿੰਦਰ ਸਿੰਘ ਗੁਰਾਇਆ, ਨਿਰਲੇਪ ਟੀਵੀ, ਗੁਰਦਾਸਪੁਰ।